ਪ੍ਰਸ਼ਾਸਨ ਦੀ ਹੈ, ਜਿਹੜਾ ਮੋਗਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਇਹਨਾਂ ਦੀ ਇੱਕ ਬਹੁਤ ਵੱਡੀ ਇੱਥੇ ਢਿੱਲ ਜਾਪਦੀ ਹੈ। ਤੁਸੀਂ ਦੇਖੋ, ਇੱਕ ਛੋਟੀ ਜਿਹੀ ਗੱਡੀ ਦਿਖਾਓ, ਇੱਕ ਛੋਟੀ ਜਿਹੀ ਗੱਡੀ ਐਡੇ ਵੱਡੇ ਟਿੱਪਰ ਨੂੰ ਕਿਵੇਂ ਕੱਢ ਸਕਦੀ ਹੈ? ਇਹ ਪ੍ਰਸ਼ਾਸਨ ਨੂੰ ਚਾਹੀਦਾ ਇੱਥੇ ਕੋਈ ਵੱਡਾ ਇੱਥੇ ਕੋਈ ਕ੍ਰੇਨ ਭੇਜਣ। ਰਾਤ ਦਾ ਹਾਦਸਾ ਵਾਪਰਿਆ, ਪੁਲਿਸ ਪ੍ਰਸ਼ਾਸਨ ਇੱਥੇ ਧਰਮਕੋਟ ਵਾਲਾ ਪਹੁੰਚਿਆ, ਪਰ ਉਹਨਾਂ ਦੇ ਵੀ ਹੱਥ ਵੱਸ ਖਾਲੀ ਲੱਗਦੇ ਆ। ਇੱਥੇ ਡੀਐਸਪੀ ਸਾਹਿਬ ਆਪ ਨਹੀਂ ਪਹੁੰਚੇ, ਨਾ ਕੋਈ ਵੱਡੇ ਕੋਈ ਸਾਡੇ ਐਸਐਸਪੀ ਸਾਹਿਬ ਪਹੁੰਚੇ, ਨਾ ਕੋਈ ਐਸਪੀ ਪਹੁੰਚਿਆ। ਸਾਡੀ ਉਹਨਾਂ ਨੂੰ ਲਾਈਵ ਗੁਜ਼ਾਰਿਸ਼ ਹੈ ਵੀ ਇੱਥੇ ਕੋਈ ਵੱਡੀ ਕ੍ਰੇਨ ਭੇਜੀ ਜਾਵੇ, ਵੱਡੀ ਕ੍ਰੇਨ ਦੇ ਨਾਲ ਜਲਦੀ ਤੋਂ ਜਲਦੀ ਕੱਢਿਆ ਜਾਵੇ। ਰਾਤ ਦਾ ਹਾਦਸਾ ਵਾਪਰਿਆ, ਤੁਸੀਂ ਦੇਖੋ ਇੱਕ ਛੋਟੀ ਜਿਹੀ ਜੀਪ, ਇਹ ਵੀ ਸਮਾਜ ਸੇਵੀ ਸੁਸਾਇਟੀ ਵਾਲਿਆਂ ਦੀ, ਇਹਨਾਂ ਦਾ ਬੜਾ ਵੱਡਾ ਉਪਰਾਲਾ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇੱਕ ਛੋਟੀ ਜਿਹੀ ਜੀਪ ਜਿਹੜੀ ਆ ਐਡੇ ਵੱਡੇ ਟਿੱਪਰ ਨੂੰ ਕਿਵੇਂ ਸੱਟ ਕੱਢ ਸਕਦੀ ਆ? ਇਹ ਸਾਨੂੰ ਸਿਵਲ ਪ੍ਰਸ਼ਾਸਨ ਆ ਜਿਹੜਾ ਇਹ ਲੋਕਾਂ ਨੂੰ ਜਵਾਬਦੇਹੀ ਆ। ਬਾਕੀ ਜਿਹੜੇ ਰਾਤ ਇਹਨੇ ਟਿੱਪਰ ਨੇ ਨੁਕਸਾਨ ਕੀਤਾ, ਇੱਕ ਮੋਟਰਸਾਈਕਲ ਵੱਜਿਆ ਸੀ, ਤੁਹਾਨੂੰ ਅਸੀਂ ਲਾਈਵ ਅਸੀਂ ਅਪਡੇਟ ਦੇ ਰਹੇ ਹਾਂ। ਉਹ ਜਿਹੜੇ ਮੋਟਰਸਾਈਕਲ ਵਾਲੇ ਤਿੰਨ ਜਾਣੇ ਸੀ, ਇੱਕ ਬਠਿੰਡੇ ਦਾ ਸੀ, ਦੋ ਇੱਥੇ ਫਤਿਹਗੜ੍ਹ ਕੋਰੋਟਾਣਾ ਦੇ ਸੀ, ਜਿਨ੍ਹਾਂ ਨੂੰ ਮੌਕੇ ਤੇ ਪੁਲਿਸ ਦੇ ਲੋਕਾਂ ਨੇ ਰਾਤ ਜਿਹੜਾ ਦੋ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਸੀ ਤੇ ਇੱਕ ਨੂੰ ਬਠਿੰਡੇ ਰੈਫਰ ਕਰ ਦਿੱਤਾ ਸੀ, ਜਿਨ੍ਹਾਂ ਦੀ ਹਾਲਤ ਦੋ ਦੀ ਗੰਭੀਰ ਦੱਸੀ ਜਾਂਦੀ ਹੈ, ਇੱਕ ਦੀ ਹਾਲਤ ਅਜੇ ਸਥਿਰ ਆ। ਬਾਕੀ ਲਾਈਵ ਅਪਡੇਟ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾ ਰਹੇ ਹਾਂ। ਬਾਕੀ ਪੁਲਿਸ, ਸਮਾਜ ਸੇਵਾ ਸੁਸਾਇਟੀ, ਐਂਬੂਲੈਂਸ ਸਾਰੇ ਮੌਕੇ ਤੇ ਪਹੁੰਚੇ ਆ ਤੇ ਗੋਤਾਖੋਰ ਬੰਦਿਆਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ। ਪਤਾ ਨਹੀਂ ਬੰਦੇ ਰਾਤ ਇਹਦੇ ਵਿੱਚੋਂ ਨਿਕਲ ਕੇ ਚਲੇ ਗਏ ਜਾਂ ਵਿੱਚ ਆ, ਹਾਲੇ ਤੱਕ ਸਾਰਾ ਜਿਹੜਾ ਉਹ ਪ੍ਰੋਸੀਜਰ ਚੱਲਦਾ ਰਿਹਾ। ਤੁਸੀਂ ਦੇਖ ਸਕਦੇ ਹੋ ਗੋਤਾਖੋਰ ਜਿਹੜੇ ਆ ਇਹਦੇ ਵਿੱਚ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਵੀ ਕਿੰਨੇ ਇਹਦੇ ਵਿੱਚ ਬੰਦੇ ਸੀ, ਪਰ ਨੁਕਸਾਨ ਜਿਹੜਾ ਬਹੁਤ ਵੱਡਾ ਹੋਇਆ। ਲੱਗਦਾ ਵੀ ਜੇ ਬੰਦੇ ਇਹਦੇ ਟਿੱਪਰ ਦੇ ਥੱਲੇ ਆ ਗਏ ਹੋਏ ਤਾਂ ਹੋ ਸਕਦਾ ਵੀ ਕੋਈ ਉਹਨਾਂ ਦਾ ਜਾਨੀ ਨੁਕਸਾਨ ਹੋਇਆ ਹੋਵੇ। ਬਾਕੀ ਤੁਹਾਨੂੰ ਲਾਈਵ ਤਸਵੀਰਾਂ ਨਾਲ ਦੀ ਨਾਲ ਅਸੀਂ ਦੇ ਰਹੇ ਹਾਂ।
ਕਰ ਸਾਹਿਬ, ਕੀ ਕਹਿਣਾ ਤੁਹਾਨੂੰ, ਇਹ ਬੰਦੇ ਬਚੇ ਹੋਣਗੇ?
ਨਹੀਂ ਲੱਗਦਾ ਤੇ ਇਹ ਵੀ ਜਾਂ ਤਾਂ ਬੰਦੇ ਹੋ ਸਕਦਾ ਵਿੱਚੋਂ ਨਿਕਲ ਕੇ ਚਲੇ ਗਏ ਹੋਣ, ਤੇ ਜਾਂ ਫਿਰ ਇੰਨਾ ਡੂੰਘਾ ਤਾਂ ਹੈ ਨਹੀਂਗਾ, ਤੇ ਹੋ ਸਕਦਾ ਜੇ ਟਿੱਪਰ ਦੇ ਕੋਈ ਥੱਲੇ ਆ ਗਿਆ ਹੋਇਆ ਬੰਦਾ ਨਿਕਲਦਾ, ਹੋ ਸਕਦਾ ਵੀ ਉਹਦਾ ਕੋਈ ਜਾਨੀ ਨੁਕਸਾਨ ਹੋਇਆ ਹੋਵੇ, ਪਰ ਹਾਲੇ ਤੱਕ ਲੱਗਦਾ ਲੱਗਦਾ ਨਹੀਂ ਵੀ ਜਾਨੀ ਨੁਕਸਾਨ ਹੋਇਆ ਹੋਊਗਾ। ਪਰ ਇਹਦੇ ਬਾਕੀ ਗੋਤਾਖੋਰ ਜਿਹੜੇ ਆ ਉਹ ਕੱਢ ਕੱਢਣ ਦੀ ਕੋਸ਼ਿਸ਼ ਕਰ ਰਹੇ ਆ। ਬਾਕੀ ਜਿਹੜਾ ਟਿੱਪਰ ਟਿੱਪਰ ਨਹੀਂ ਵਿੱਚੋਂ ਨਿਕਲਦਾ ਓਨਾ ਚਿਰ ਨਹੀਂ ਪਤਾ ਚੱਲਦਾ, ਕਿਉਂਕਿ ਟਿੱਪਰ ਦੇ ਥੱਲੇ ਹੋ ਸਕਦਾ ਕੋਈ ਜਿਹੜਾ ਟਰੱਕ ਦਾ ਡਰਾਈਵਰ ਜਾਂ ਕੰਡਕਟਰ ਉਹ ਹੋਊਗਾ। ਬਾਕੀ ਇਹ ਟਿੱਪਰ ਦੇ ਵਿੱਚ ਹੋ ਸਕਦਾ ਇਕੱਲਾ ਡਰਾਈਵਰ ਹੀ ਹੋਵੇ, ਹੋ ਸਕਦਾ ਵੀ ਦੋ ਜਾਣੇ ਹੋਣ, ਕਿਉਂ ਹਮੇਸ਼ਾ ਟਿੱਪਰ ਦੇ ਵਿੱਚ ਇੱਕ ਹੀ ਜਾਣਾ ਆਉਂਦਾ। ਪਰ ਜਿਹੜੇ ਟਿੱਪਰਾਂ ਵਾਲੇ ਆ ਲਾਪਰਵਾਹੀ ਬਹੁਤ ਵਰਤਦੇ ਆ। ਇਹ ਇੰਨੀ ਕੁ ਤੇਜ਼ੀ ਆ ਇਹਨਾਂ ਕੋਲੇ, ਨਾ ਕੋਈ ਕੋਈ ਇਹਨਾਂ ਦਾ ਲਾਇਸੈਂਸ ਹੈ, ਨਾ ਕੋਈ ਇਹਨਾਂ ਦਾ ਵਹੀਕਲ ਨੰਬਰ ਹੁੰਦਾ। ਪਰ ਜੋ ਵੀ ਹੈਗਾ ਪ੍ਰਸ਼ਾਸਨ ਨੂੰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ। ਟਿੱਪਰ ਦੇ ਨਾਲ ਬਹੁਤ ਸਾਰੀਆਂ ਜਿਵੇਂ ਸਕੂਲੀ ਵੈਨਾਂ ਪਿੱਛੇ ਨੁਕਸਾਨ ਹੋ ਚੁੱਕਿਆ ਬਾਕੀ ਜ਼ਿਲ੍ਹਿਆਂ ਦੇ ਵਿੱਚ, ਇਹ ਟਿੱਪਰਾਂ ਵੱਲ ਜਿਹੜਾ ਸਰਕਾਰ ਨੂੰ ਖਾਸ ਧਿਆਨ ਦੇਣਾ ਚਾਹੀਦਾ, ਖਾਸ ਕਰਕੇ ਜਿਹੜਾ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਮੋਗਾ, ਪੁਲਿਸ ਤੇ ਸਾਡਾ ਜਿਹੜਾ ਸਿਵਲ ਪ੍ਰਸ਼ਾਸਨ ਹੈ, ਇਹਨਾਂ ਟਿੱਪਰਾਂ ਵਾਲਿਆਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਆਹ ਦੇਖੋ, ਹੋ ਸਕਦਾ ਵੀ ਇਹਦੇ ਵਿੱਚ ਕਿੰਨਾ ਕੋਈ ਜਾਨੀ ਨੁਕਸਾਨ ਹੋਇਆ ਹੋਵੇ, ਜਾਂ ਇਹ ਟਿੱਪਰ ਰਾਤ ਕਿਸੇ ਦੇ ਵਿੱਚ ਹੀ ਵੱਜਦਾ ਜਾਂ ਤੜਕੇ ਪਤਾ ਨਹੀਂ ਕਿੰਨੇ ਵਜੇ ਇਹ ਡਿੱਗਿਆ। ਹੋ ਸਕਦਾ ਵੀ ਇਹ ਕਿਸੇ ਦੇ ਵਿੱਚ ਵੱਜ ਕੇ ਹੋਰ ਕਿੰਨਾ ਜਾਨੀ ਨੁਕਸਾਨ ਕਰਦਾ। ਇਹ ਸਾਰਾ ਜਾਂਚ ਦਾ ਵਿਸ਼ਾ। ਇਹ ਜਿਹੜਾ ਪੁਲਿਸ ਤੇ ਸਿਵਲ ਪ੍ਰਸ਼ਾਸਨ ਨੂੰ ਅਸੀਂ ਜ਼ੋਰ ਦੇ ਕੇ ਕਹਿੰਦੇ ਆ ਆਪਣੇ ਚੈਨਲ ਵੱਲੋਂ ਵੀ ਇਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ।
Audio Jungle.